ਤੇ ਉਧਰ ਪੰਜਾਬ ਪੁਲਿਸ ਦੇ ਵਿੱਚ ਵੱਡਾ ਫੇਰਬਦਲ ਕੀਤਾ ਗਿਆ। ਕੁਲਦੀਪ ਸਿੰਘ ਚਾਹਲ ਨੂੰ DIG Patiala ਰੇਂਜ ਬਣਾ ਦਿੱਤਾ ਗਿਆ। ਨਾਲ ਹੀ Nanak Singh ਨੂੰ ਡੀਆਈਜੀ ਬਾਰਡਰ ਰੇਂਜ ਲਾ ਦਿੱਤਾ ਗਿਆ। ਇਸ ਦੇ ਨਾਲ ਹੀ ਸਤਿੰਦਰ ਸਿੰਘ ਨੂੰ ਡੀਆਈਜੀ ਲੁਧਿਆਣਾ ਰੇਂਜ ਅਤੇ ਗੁਰਮੀਤ ਸਿੰਘ ਚੌਹਾਨ ਨੂੰ ਡੀਆਈਜੀ ਏਜੀਟੀਐਫ ਬਣਾਇਆ ਗਿਆ। ਨੀਲਾਂਬਰੀ ਜਗਦੱਲੇ ਡੀਆਈਜੀ ਕਾਊਂਟਰ ਇੰਟੈਲੀਜੈਂਸ ਬਣਾਏ ਗਏ ਨੇ। ਤਾਂ ਵੱਡੀ ਖਬਰ ਹੈ, ਪੰਜਾਬ ਪੁਲਿਸ ਦੇ ਵਿੱਚ ਵੱਡਾ ਫੇਰਬਦਲ। ਇਸ ਤੋਂ ਪਹਿਲਾਂ Nanak Singh ਪਟਿਆਲਾ ਡੀਆਈਜੀ ਰੇਂਜ ਸੀ, ਜਿਸ ਤੋਂ ਬਦਲ ਕੇ ਹੁਣ ਉਹਨਾਂ ਨੂੰ ਡੀਆਈਜੀ ਬਾਰਡਰ ਰੇਂਜ ਲਾ ਦਿੱਤਾ ਗਿਆ ਅੰਮ੍ਰਿਤਸਰ, ਤੇ ਇਸ ਦੇ ਨਾਲ ਹੀ ਕੁਲਦੀਪ ਸਿੰਘ ਚਾਹਲ ਨੂੰ DIG Patiala ਰੇਂਜ ਦਿੱਤਾ ਗਿਆ ਹੈ। ਇਸ ਤੋਂ ਬਿਨਾਂ ਸਤਿੰਦਰ ਸਿੰਘ ਡੀਆਈਜੀ ਲੁਧਿਆਣਾ ਰੇਂਜ ਹੋਣਗੇ ਤੇ ਗੁਰਮੀਤ ਸਿੰਘ ਚੌਹਾਨ ਨੂੰ ਡੀਆਈਜੀ ਏਜੀਟੀਐਫ ਬਣਾਇਆ ਗਿਆ ਹੈ। ਨੀਲਾਂਬਰੀ ਜਗਦੱਲੇ ਡੀਆਈਜੀ ਕਾਊਂਟਰ ਇੰਟੈਲੀਜੈਂਸ ਬਣਾਏ ਗਏ ਨੇ। ਪੰਜਾਬ ਪੁਲਿਸ ਦੇ ਵਿੱਚ ਵੱਡੇ ਫੇਰਬਦਲ ਕੀਤਾ ਗਿਆ, ਜਿਸ ਦੇ ਵਿੱਚ ਕਈ ਕੁਝ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਕੁਲਦੀਪ ਸਿੰਘ ਚਾਹਲ ਨੂੰ DIG Patiala ਰੇਂਜ ਲਾ ਦਿੱਤਾ ਗਿਆ। ਕੁਝ ਤਰੱਕੀਆਂ ਵੀ ਹੋਈਆਂ ਨੇ, ਕੁਝ ਟਰਾਂਸਫਰਸ ਵੀ ਹੋਈਆਂ ਨੇ। Nanak Singh ਨੂੰ ਹੁਣ ਡੀਆਈਜੀ ਬਾਰਡਰ ਰੇਂਜ ਲਾਇਆ ਗਿਆ ਤੇ ਸਤਿੰਦਰ ਸਿੰਘ ਡੀਆਈਜੀ ਲੁਧਿਆਣਾ ਰੇਂਜ ਹੋਣਗੇ ਤੇ ਗੁਰਮੀਤ ਸਿੰਘ ਚੌਹਾਨ ਡੀਆਈਜੀ ਏਜੀਟੀਐਫ ਅਤੇ ਨੀਲਾਂਬਰੀ ਜਗਦੱਲੇ ਡੀਆਈਜੀ ਕਾਊਂਟਰ ਇੰਟੈਲੀਜੈਂਸ ਬਣਾ ਦਿੱਤੇ ਗਏ ਨੇ। ਤੇ ਉਧਰ ਫਤਿਹਗੜ੍ਹ ਸਾਹਿਬ ਦੇ ਪਿੰਡ ਲਖਣਪੁਰਾ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇੱਕ ਮਤਾ ਪਾਇਆ ਗਿਆ ਕਿ ਬਿਨਾਂ ਪਹਿਚਾਣ ਵਾਲੇ ਪ੍ਰਵਾਸੀਆਂ ਨੂੰ ਪਿੰਡ ਛੱਡਣ ਦੇ ਹੁਕਮ ਦੇ ਦਿੱਤੇ ਗਏ ਨੇ। ਇਸ ਮਤੇ ਦੇ ਵਿੱਚ ਪੰਚਾਇਤ ਦੇ ਵੱਲੋਂ ਇਹ ਸਰਬਸੰਮਤੀ ਦੇ ਨਾਲ ਮਤਾ ਪਾਇਆ ਗਿਆ ਤੇ ਕਿਹਾ ਗਿਆ ਕਿ ਪ੍ਰਵਾਸੀਆਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਜਾਂਦਾ ਹੈ ਅਤੇ ਇਹ ਪਿੰਡ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਪਿੰਡ ਦੇ ਰਜਵਾਹੇ ਨੇੜੇ ਪ੍ਰਵਾਸੀਆਂ ਨੇ ਨਾਜਾਇਜ਼ ਕਬਜ਼ੇ ਕੀਤੇ ਹੋਏ ਨੇ ਤੇ ਇਸ ਦੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਜਿਹੜੀਆਂ ਕਿਸਾਨਾਂ ਦੀਆਂ ਮੋਟਰਾਂ ਤੇ ਪ੍ਰਵਾਸੀ ਰਹਿੰਦੇ ਨੇ ਉਹ ਵੀ ਆਪਣਾ ਆਧਾਰ ਕਾਰਡ ਜ਼ਰੂਰ ਲੈਣ।
ਆਹ ਦੇਖੋ, ਆਹ ਲੱਛਣ ਕਰਦੇ ਨੇ, ਆਹ ਦੇਖੋ ਕਿੰਨੇ ਬੈਠੇ ਨੇ, ਤੁਹਾਨੂੰ ਦਿਖਾਉਣੇ ਅੱਗੇ ਵੀ। ਤੁਸੀਂ ਆਹ ਦੇਖ ਲਓ, ਇੱਧਰ ਵੀ ਆਹ ਇੱਥੇ ਵੀ ਬੈਠੇ ਆ ਜਵਾਕ, ਇੱਥੇ ਲੰਘਣ ਦੇ ਦੇਣਗੇ ਕਿਸੇ ਨੂੰ ਇਹ?
ਕਿਸਾਨ ਜਿਹੜਾ ਨੇ ਆਪਣੀਆਂ ਮੋਟਰਾਂ ਤੇ ਰੱਖਿਆ ਹੋਇਆ ਪ੍ਰਵਾਸੀ ਮਜ਼ਦੂਰਾਂ ਨੂੰ, ਉਹ ਵੀ ਇਹਨਾਂ ਦਾ ਆਧਾਰ ਕਾਰਡ ਜ਼ਰੂਰ ਲੈਣ।
ਤੇ ਆਹ ਤੁਹਾਨੂੰ ਦਿਖਾਉਣਾ ਮੇਨ, ਲੈ ਗਾਂਜੇ ਦਾ ਬੂਟਾ ਬੀਜੀ ਫਿਰਦੇ ਨੇ।
ਦਰਅਸਲ ਪੰਚਾਇਤ ਦਾ ਕਹਿਣਾ ਹੈ ਕਿ ਬਹੁਤ ਸਾਰੇ ਅਪਰਾਧ ਹੋ ਰਹੇ ਨੇ ਤੇ ਬਾਅਦ ਵਿੱਚ ਪਤਾ ਨਹੀਂ ਲੱਗਦਾ ਕਿ ਕਿਹੜਾ ਅਪਰਾਧੀ ਕਿਸ ਥਾਂ ਨਾਲ ਬਿਲੋਂਗ ਕਰਦਾ ਸੀ।
ਆਹ ਲੈ, ਜਿੱਥੇ ਜਿੱਥੇ ਰਹਿੰਦੇ ਨੇ ਉੱਥੇ ਉੱਥੇ ਬੀਜਿਆ ਹੋਇਆ ਇਹਨਾਂ ਨੇ ਨਸ਼ੇ ਪੱਤੇ ਖਾਤਰ।
ਤੇ ਇਹ ਵੀਡੀਓ ਵੀ ਪਿੰਡ ਲਖਣਪੁਰ ਦੀ ਸਰਪੰਚ ਦੇ ਵੱਲੋਂ ਜਾਰੀ ਕੀਤੀ ਗਈ ਹੈ।
ਆਹ ਦੇਖ ਲਓ ਤੁਸੀਂ ਹੁਣ ਵੀ ਗਾਹਾਂ ਕਿਆ ਹਾਲਾਤ ਹੋਣਗੇ ਉਰੇ ਦੇ। ਅਸੀਂ ਸਮੂਹ ਨਗਰ ਨਿਵਾਸੀ ਪਿੰਡ ਲਖਣਪੁਰ ਗਰਚਾ ਪੱਤੀ ਤੇ ਅਸੀਂ ਅੱਜ ਮਤਾ ਪਾਇਆ ਪ੍ਰਵਾਸੀਆਂ ਲਈ, ਤੇ ਜਿਹੜੇ ਪ੍ਰਵਾਸੀ ਮਜ਼ਦੂਰ ਰਜਵਾਹੇ ਤੇ ਰਹਿੰਦੇ ਆ, ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਸਿਗਰਟਾਂ ਬੀੜੀਆਂ ਪੀਂਦੇ ਆ ਗਲੀਆਂ 'ਚ ਜਾ ਕੇ ਪਿੰਡ ਦੀਆਂ 'ਚ। ਤੇ ਇੱਥੇ ਸਾਡੇ ਲੇਡੀਜ਼ ਸੈਰ ਕਰਨ ਆਉਣੀਆਂ, ਗਰਾਊਂਡ ਆ ਸਾਡਾ ਇੱਥੇ, ਤੇ ਬੱਚੇ ਖੇਡਣ ਆਉਂਦੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਬਹੁਤ ਇੱਥੇ ਚੋਰੀਆਂ ਹੋ ਲੀਆਂ ਤੇ ਨਸ਼ਾ ਪੂਰਾ ਕਰਦੇ ਨੇ। ਤੁਹਾਨੂੰ ਮੈਂ ਦਿਖਾ ਦਿੰਦਾ ਕਿਵੇਂ ਨਜਾਇਜ਼ ਕਬਜ਼ੇ ਕਰੇ ਹੋਏ ਇਹਨਾਂ ਨੇ। ਆਹ ਦੇਖੋ ਕਿੰਨੇ ਨੇ, ਦੇਖੋ ਇਹਨਾਂ ਦੀ ਗਿਣਤੀ ਦੇਖੋ। ਅੱਜ ਅਸੀਂ ਮਤਾ ਪਾਇਆ, ਅੱਜ ਅਸੀਂ ਪੰਚਾਇਤ ਵੱਲੋਂ ਮਤਾ ਪਾਇਆ ਵੀ ਇਹਨਾਂ ਦਾ ਸਮਾਨ ਇੱਥੋਂ ਚੁਕਾਇਆ ਜਾਵੇ ਤਾਂ ਕਿ ਕੱਲ ਨੂੰ ਕੋਈ ਹੋਰ ਘਟਨਾ ਨਾ ਹੋ ਜਾਵੇ। ਬਹੁਤ ਲੋਕਾਂ ਨੂੰ ਇਹ ਘੇਰਦੇ ਵੀ ਨੇ, ਨਾ ਤਾਂ ਇਹਨਾਂ ਦੀ ਪਛਾਣ ਹੈ ਕੋਈ, ਨਾ ਇਹਨਾਂ ਦੇ ਆਧਾਰ ਕਾਰਡ ਵਗੈਰਾ, ਨਾ ਕੋਈ ਪਤਾ ਲੱਗਦਾ ਇਹਨਾਂ ਦਾ ਕਿਹੜਾ ਹੈਗਾ ਕਿਹੜਾ ਨਹੀਂ। ਤੇ ਜਵਾਕ ਇਹਨਾਂ ਦੇ ਬਹੁਤ ਨੇ, ਮੈਂ ਕਹਿੰਦਾ ਕੱਲੇ ਕੱਲੇ ਦੇ ਦਸ ਦਸ ਜਵਾਕ ਨੇ। ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ, ਹਾਲਾਤ ਦੇਖਿਓ, ਠੀਕ ਹੈ।
ਤਾਂ ਦਿਖਾਉਣਾ ਅੱਗੇ ਜਾ ਕੇ, ਦਿਖਾ ਜੱਸੇ ਉੱਧਰ। ਹਾਂ, ਆਹ ਇੱਧਰ ਵੀ ਪਿੰਡ ਆਹ ਦਿਖਾ ਦਿਓ, ਸਮੂਹ ਨਗਰ ਨਿਵਾਸੀ ਅਸੀਂ ਆਏ ਆ ਤੇ ਅਸੀਂ ਮਤਾ ਵੀ ਪਾਤਾ ਪੰਚਾਇਤ ਵੱਲੋਂ ਵੀ ਇਹਨਾਂ ਦਾ ਸਮਾਨ ਚੁਕਾਇਆ ਜਾਵੇ। ਤੇ ਬਾਕੀ ਜਿਹੜੇ ਮਜ਼ਦੂਰ ਅਹ ਜ਼ਿਮੀਂਦਾਰਾਂ ਦੀਆਂ ਮੋਟਰਾਂ ਤੇ ਨੇ, ਤਾਂ ਉਹ ਜ਼ਿਮੀਂਦਾਰ ਉਹਨਾਂ ਦਾ ਆਧਾਰ ਕਾਰਡ ਲੈਣਗੇ ਤੇ ਫੋਨ ਨੰਬਰ ਐਡਰੈਸ ਲੈਣਗੇ, ਤਾਂ ਕਿ ਕੱਲ ਨੂੰ ਕੋਈ ਘਟਨਾ ਨਾ ਹੋ ਸਕੇ ਤੇ ਉਹ ਜ਼ਿਮੀਂਦਾਰ ਕਿਸਾਨ ਜ਼ਿੰਮੇਵਾਰ ਹੋਊਗਾ ਜਿਹਦੀ ਮੋਟਰਾਂ ਤੇ ਨੇ। ਬਾਕੀ ਜਿਹੜੇ ਮੋਟਰਾਂ ਤੋਂ ਭੇਜਣਾ ਚਾਹੁੰਦੇ ਇਹਨਾਂ ਨੂੰ ਵਾਪਸ ਭੇਜ ਵੀ ਸਕਦੇ ਆ, ਜਿਨ੍ਹਾਂ ਨੇ ਰੱਖਣੇ ਆ ਉਹ ਆਪਣੇ ਪੱਕੇ ਪ੍ਰੂਫਾਂ ਦੇ।
ਅੱਗੇ ਵਧਦੇ ਹਾਂ, ਅਗਲੀ ਖਬਰ ਬਿਆਸ ਤੋਂ ਹੈ, ਜਿੱਥੇ ਚਿੱਪ ਵਾਲੇ ਬਿਜਲੀ ਮੀਟਰਾਂ ਦਾ ਵਿਰੋਧ ਕੀਤਾ ਗਿਆ ਹੈ। ਪਿੰਡਾਂ ਵਿੱਚ ਹਰ ਗਲੀ 'ਚ ਕਿਸਾਨ ਹੋਕਾ ਦੇ ਰਹੇ ਨੇ। ਚੌਦਾਂ ਜੁਲਾਈ ਨੂੰ ਧਰਨਾ ਲਾਉਣ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। ਬਿਜਲੀ ਘਰਾਂ ਅੱਗੇ ਰੋਸ ਪ੍ਰਦਰਸ਼ਨ ਕੀਤਾ ਜਾਣਾ ਹੈ। ਕਿਸਾਨਾਂ ਦੇ ਵੱਲੋਂ ਬਿਜਲੀ ਚਿੱਪ ਮੀਟਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਰੇਹੜੀ ਤੇ ਸਪੀਕਰ ਲਾ ਕੇ ਲੋਕਾਂ ਦਾ ਸਮਰਥਨ ਮੰਗਿਆ ਜਾ ਰਿਹਾ ਹੈ। ਦਰਅਸਲ ਕਿਸਾਨਾਂ ਦੇ ਵੱਲੋਂ ਧਰਨੇ 'ਚ ਸ਼ਾਮਲ ਹੋਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ।
ਆਪਾਂ ਨੂੰ ਰੀਚਾਰਜ ਕਰਨਾ ਪੈਣਾ।
ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਬਿਆਸ ਦੇ ਵਿੱਚ ਕਿਸਾਨ ਆਮ ਲੋਕਾਂ ਦਾ ਸਮਰਥਨ ਮੰਗ ਰਹੇ ਨੇ। ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਦਰਅਸਲ ਕਈ ਥਾਵਾਂ ਤੇ ਬਿਜਲੀ ਮੀਟਰ ਜਿਹੜੇ ਨੇ ਉਹ ਚਿੱਪ ਵਾਲੇ ਲਾਏ ਜਾ ਰਹੇ ਨੇ, ਜਿਸ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਚੌਦਾਂ ਜੁਲਾਈ ਨੂੰ ਕਿਸਾਨਾਂ ਦੇ ਵੱਲੋਂ ਬਿਜਲੀ ਘਰਾਂ ਦੇ ਅੱਗੇ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਵੀ ਉਲੀਕਿਆ ਗਿਆ ਹੈ।
ਬੰਦ ਹੋ ਜਾਣਾ। ਜੇ ਆਪਾਂ ਦੁਬਾਰਾ ਰੀਚਾਰਜ ਕਰਾਂਗੇ, ਉਹ ਦੁਕਾਨ ਤੇ ਜਾ ਕੇ ਆਪਾਂ ਨੂੰ ਰੀਚਾਰਜ ਕਰਨਾ ਪੈਣਾ।
ਪਿੰਡ ਦੇ ਵਿੱਚ ਸਮਾਰਟ ਮੀਟਰ ਜਿਹੜੇ ਲਾਉਣੇ ਆ ਤੇ ਇਹ ਉਹ ਜਿਹੜੇ ਚਿੱਪ ਵਾਲੇ ਮੀਟਰ ਵਾ, ਤੇ ਉਹ ਹਰੇਕ ਵਰਗ ਦੇ ਵਾਸਤੇ ਜਿਹੜੇ ਆ ਨੁਕਸਾਨਦੇਹ ਆ, ਕਿਉਂਕਿ ਹਰੇਕ ਵਰਗ ਜਿਹੜਾ ਵਾ ਉਸ ਮੀਟਰ ਨੂੰ ਜਿਹੜਾ ਵਾ ਇਸਤੇਮਾਲ ਨਹੀਂ ਕਰ ਸਕਦਾ। ਹੁਣ ਜਿਸ ਤਰ੍ਹਾਂ ਆਪਾਂ ਇੱਕ ਗੱਲ ਕਰੀਏ ਵੀ ਹਰ ਘਰ ਜਿਹੜਾ ਵਾ ਬਰਾਬਰ ਨਹੀਂਗਾ, ਤੇ ਜਦੋਂ ਆਪਾਂ ਨੂੰ ਬਿੱਲ ਆਉਂਦਾ ਵਾ, ਜੇ ਕਿਸੇ ਨੂੰ ਇੱਕ ਹਜ਼ਾਰ ਰੁਪਈਆ ਬਿੱਲ ਆ ਗਿਆ ਤੇ ਚਲੋ ਉਸ ਦਿਨ ਉਹਦੇ ਕੋਲ ਪੈਸੇ ਨਹੀਂ ਹੈ, ਤੇ ਉਹ ਆਪਾਂ ਕਈ ਵਾਰ ਬਿੱਲ ਨਹੀਂ ਤਾਰਦੇ ਵੀ ਅਗਲੇ ਮਹੀਨੇ ਆਪਾਂ ਨੂੰ ਤੀਹ ਰੁਪਈਏ ਜੁਰਮਾਨਾ ਆ ਜਾਊਗਾ ਤੇ ਆਪਾਂ ਬਿੱਲ ਅਗਲੇ ਮਹੀਨੇ ਤਾਰ ਦਿਆਂਗੇ, ਤੇ ਉਹ ਕਿੱਡੀ ਸੋਹਣੀ ਗੱਲ ਵਾ। ਪਰ ਹੁਣ ਇਹਨਾਂ ਨੇ ਕੀ ਕਰਨਾ ਵਾ ਵੀ ਜੇ ਚਿੱਪ ਉਹਦੇ ਵਿੱਚ ਪਾ ਦਿੱਤੀ ਗਈ ਤੇ ਜਿੰਨੇ ਪੈਸੇ ਉਹਦੇ ਵਿੱਚ ਹੋਣਗੇ ਉਨੀ ਹੀ ਸਾਡੀ ਬੱਤੀ ਜਿਹੜੀ ਜਗੂਗੀ, ਤੇ ਜਦੋਂ ਉਹਦੇ ਵਿੱਚੋਂ ਪੈਸੇ ਖਤਮ ਹੋ ਗਏ ਤੇ ਉਹ ਬੱਤੀ ਸਾਡੀ ਬੰਦ ਹੋ ਜਾਣੀ ਆ। ਤੇ ਲੋਕ ਜਿਹੜੇ ਆ ਅੱਸੀ ਪਰਸੈਂਟ ਲੋਕ ਜਿਹੜੇ ਪੰਜਾਬ ਦੇ ਆ ਇਸ ਚੀਜ਼ ਤੋਂ ਪ੍ਰਭਾਵਿਤ ਹੋਣਗੇ ਬਹੁਤ ਜ਼ਿਆਦੇ, ਭਈ ਇਹ ਉਹਨਾਂ ਦੇ ਕੋਲ ਪੈਸਾ ਕਿਸੇ ਟਾਈਮ ਹੁੰਦਾ, ਕਿਸੇ ਕੋਲ ਨਹੀਂ ਹੁੰਦਾ, ਤੇ ਉਹਨਾਂ ਦੇ ਬੱਚੇ ਕੀ ਕਰਨਗੇ, ਰਾਤ ਸਾਰੀ ਰਾਤ ਉਹ ਬੱਤੀ ਤੋਂ ਬਗੈਰ ਬੈਠੇ ਰਹਿਣਗੇ। ਤੇ ਇਸ ਕਰਕੇ ਇਹ ਜਥੇਬੰਦੀ ਦਾ ਐਲਾਨ ਹੈ ਕਿ ਇਸ ਵਿਰੋਧ ਦੇ ਵਿੱਚ ਇਹਨਾਂ ਨੇ ਸਰਕਾਰ ਦਾ ਵਿਰੋਧ ਕਰਨਾ ਵਾ ਭਈ ਚਿੱਪ ਵਾਲੇ ਮੀਟਰ ਜਿਹੜੇ ਆ ਪੰਜਾਬ ਦੇ ਵਿੱਚ ਨਹੀਂ ਲੱਗਣੇ ਚਾਹੀਦੇ।
ਤੇ ਉਧਰ ਮਲੇਰਕੋਟਲਾ ਦੇ ਸਰਕਾਰੀ ਸਕੂਲ ਦੀਆਂ ਦੋ ਕੁੜੀਆਂ ਲਾਪਤਾ ਹੋ ਗਈਆਂ ਨੇ। ਪਿੰਡ ਭੋਗੀਵਾਲ ਹੈ, ਜਿੱਥੋਂ ਦੀਆਂ ਸੱਤਵੀਂ ਕਲਾਸ ਦੀਆਂ ਕੁੜੀਆਂ ਲਾਪਤਾ ਹੋਈਆਂ ਨੇ। ਇੱਕ ਕੁੜੀ ਦੀ ਉਮਰ ਮਹਿਜ਼ ਬਾਰਾਂ ਸਾਲ ਤੇ ਦੂਜੀ ਦੀ ਉਮਰ ਚੌਦਾਂ ਸਾਲ ਦੱਸੀ ਜਾ ਰਹੀ ਹੈ। ਸਕੂਲ ਦੇ ਹੋਸਟਲ ਦੇ ਵਿੱਚ ਇਹ ਦੋਵੇਂ ਕੁੜੀਆਂ ਰਹਿੰਦੀਆਂ ਸੀ ਅਤੇ ਸਵੇਰ ਦੀ ਹਾਜ਼ਰੀ ਵੇਲੇ ਦੋਵੇਂ ਐਬਸੈਂਟ ਦੱਸੀਆਂ ਜਾ ਰਹੀਆਂ ਨੇ। ਜਾਣਕਾਰੀ ਮੁਤਾਬਕ ਦੋਵੇਂ ਕੁੜੀਆਂ ਆਪਣੇ ਘਰ ਵੀ ਨਹੀਂ ਪਹੁੰਚੀਆਂ। ਸੀਨੀਅਰ ਸੈਕੰਡਰੀ ਸਕੂਲ ਦੇ ਹੋਸਟਲ ਦੇ ਵਿੱਚ ਛੇਵੀਂ ਤੋਂ ਬਾਰ੍ਹਵੀਂ ਕਲਾਸ ਤੱਕ ਦੀਆਂ ਵਿਦਿਆਰਥਣਾਂ ਰਹਿੰਦੀਆਂ ਨੇ, ਜਿਸ ਦੇ ਵਿੱਚ ਹੁਣ ਖਬਰ ਇਹ ਆ ਰਹੀ ਹੈ ਕਿ ਦੋ ਕੁੜੀਆਂ ਲਾਪਤਾ ਹੋ ਗਈਆਂ ਨੇ। ਇੱਕ ਦੀ ਉਮਰ ਬਾਰਾਂ ਸਾਲ ਹੈ, ਦੂਜੀ ਦੀ ਉਮਰ ਮਹਿਜ਼ ਚੌਦਾਂ ਸਾਲ ਹੈ ਤੇ ਇਹ ਦੋਵੇਂ ਕੁੜੀਆਂ ਪਿੰਡ ਭੋਗੀਵਾਲ ਦੇ ਸਰਕਾਰੀ ਸਕੂਲ ਤੋਂ ਲਾਪਤਾ ਦੱਸੀਆਂ ਜਾ ਰਹੀਆਂ ਨੇ। ਸੱਤਵੀਂ ਕਲਾਸ ਦੀਆਂ ਇਹ ਕੁੜੀਆਂ ਨੇ ਅਤੇ ਇਸੇ ਸਕੂਲ ਦੇ ਹੋਸਟਲ ਦੇ ਵਿੱਚ ਇਹ ਕੁੜੀਆਂ ਰਹਿੰਦੀਆਂ ਸੀ। ਇਹ ਸਕੂਲ ਹੈ ਜਿੱਥੇ ਨਾਲ ਹੋਸਟਲ ਵੀ ਹੈ ਤੇ ਇਸ ਦੇ ਵਿੱਚ ਛੇਵੀਂ ਕਲਾਸ ਤੋਂ ਬਾਰ੍ਹਵੀਂ ਕਲਾਸ ਤੱਕ ਦੀਆਂ ਵਿਦਿਆਰਥਣਾਂ ਇਸ ਹੋਸਟਲ ਦੇ ਵਿੱਚ ਰਹਿੰਦੀਆਂ ਨੇ। ਪਰ ਸਕੂਲ ਦੇ ਮੁਤਾਬਕ ਸਵੇਰ ਵੇਲੇ ਜਦੋਂ ਹਾਜ਼ਰੀ ਲਾਈ ਗਈ ਤਾਂ ਉਸ ਵੇਲੇ ਵੀ ਇਹ ਦੋਵੇਂ ਕੁੜੀਆਂ ਐਬਸੈਂਟ ਸਨ। ਪਰ ਦੂਜੇ ਪਾਸੇ ਪਰਿਵਾਰਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਵੀ ਇਹ ਕੁੜੀਆਂ ਨਹੀਂ ਪਹੁੰਚੀਆਂ, ਭਾਵ ਕਿ ਘਰ ਵੀ ਨਹੀਂ ਪਹੁੰਚੀਆਂ। ਤਾਂ ਹੁਣ ਪਰਿਵਾਰ ਵਾਲੇ ਇਸ ਨੂੰ ਲੈ ਕੇ ਭਾਲ ਵੀ ਕਰ ਰਹੇ ਨੇ ਤੇ ਇਸ ਨੂੰ ਲੈ ਕੇ ਸਦਮੇ ਦੇ ਵਿੱਚ ਵੀ ਨੇ ਕਿ ਆਖਿਰ ਇਹ ਕੁੜੀਆਂ ਗਈਆਂ ਤਾਂ ਗਈਆਂ ਕਿੱਥੇ। ਦੂਜੇ ਪਾਸੇ ਪੁਲਿਸ ਵੀ ਭਾਲ ਕਰ ਰਹੀ ਹੈ।
ਤੇ ਕਸਤੂਰਬਾ ਗਾਂਧੀ ਬਾਲਿਕਾ ਬਾਲ ਵਿਦਿਆਲਾ ਚੱਲ ਰਿਹਾ, ਜਿਹਦੇ ਵਿੱਚੋਂ ਦੋ ਬੱਚੀਆਂ ਨੇ ਜੋ ਉਹ ਕੱਲ੍ਹ ਰਾਤ ਦੀ ਹਾਜ਼ਰੀ ਵੇਲੇ ਤਾਂ ਹਾਜ਼ਰ ਸਨ, ਪਰ ਅੱਜ ਸਵੇਰ ਦੀ ਜਿਹੜੀ ਬੱਚਿਆਂ ਦੀ ਹਾਜ਼ਰੀ ਆ, ਉਸ ਸਮੇਂ ਉਹ ਬੱਚੇ ਇੱਥੇ ਸਕੂਲ 'ਚ ਹਾਜ਼ਰ ਨਹੀਂ ਸੀ।
ਸਰ, ਬੱਚੇ ਕਿਵੇਂ ਰਹਿੰਦੇ, ਕਿਹੜੀ ਕਿਹੜੀ ਕਲਾਸ ਦੀਆਂ ਲੈ ਕੇ ਆਏ ਸੀ?
ਇਹਦੇ 'ਚ ਛੇਵੀਂ ਤੋਂ ਬਾਰ੍ਹਵੀਂ ਤੱਕ ਦੇ ਬੱਚੇ ਨੇ ਜਿਹੜੇ ਉਹ ਰਹਿੰਦੇ ਨੇ ਜੀ।
ਸਰ, ਕਿੰਨੇ ਟੋਟਲ ਬੱਚੇ ਰਹਿੰਦੇ ਨੇ?
ਦੋ ਸੌ ਬੱਚਾ।
ਸਰ, ਇਹ ਪਤਾ ਲੱਗਿਆ ਵੀ ਕਾਰਨ ਕੀ ਰਿਹਾ ਜਾਂ ਪਰਿਵਾਰ ਨਾਲ ਗੱਲ?
ਨਹੀਂ ਸਰ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ, ਕਿਉਂਕਿ ਹੋਸਟਲ ਦੀ ਜਿੰਨੀ ਰਿਸਪੋਂਸੀਬਿਲਟੀ ਹੁੰਦੀ ਆ, ਉਹ ਸਾਰੀ ਹੋਸਟਲ ਦੇ ਵਾਰਡਨ ਦੀ ਹੁੰਦੀ ਆ। ਅਸੀਂ ਉੱਧਰਲੇ ਪਾਸੇ ਜੈਂਟਸ ਹੋਣ ਕਰਕੇ ਜਾਣਾ ਅਲਾਊਡ ਨਹੀਂ ਹੈ, ਤਾਂ ਹੋਸਟਲ ਮੈਡਮ ਵਾਲੇ ਮੈਡਮ ਹੀ ਉੱਧਰ ਨੂੰ ਉਸਨੂੰ ਦੇਖਦੇ ਨੇਗੇ। ਪਰ ਜੋ ਸਾਡੇ ਲਈ ਬਣਦੀ ਸੀਗੀ ਕਿ ਜਦੋਂ ਸਾਨੂੰ ਪਤਾ ਲੱਗਿਆ ਕਿ ਮੈਨੂੰ ਜਦੋਂ ਇਨਫੋਰਮ ਕੀਤਾ ਗਿਆ ਸਵੇਰ ਦੀ ਹਾਜ਼ਰੀ ਤੋਂ ਬਾਅਦ ਸਕੂਲ ਦੇ ਵਿੱਚ ਕਿ ਇਹ ਬੱਚੇ ਨਹੀਂ ਹਨ, ਤਾਂ ਅਸੀਂ ਆਪਣੇ ਰਿਸੋਰਸਿਸ ਦੇ ਨਾਲ ਪਹਿਲਾਂ ਬੱਚੇ ਨੂੰ ਨੇੜੇ ਤੇੜੇ ਲੱਭਣ ਦੀ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ 'ਚੋਂ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਇਹਦੀ ਕੰਪਲੇਂਟ।